ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਖੜੇ ਆ ਇੱਧਰ ਮਾਝਾ ਮਾਲਵਾ ਦੁਆਬਾ ਗੜ੍ਹਸ਼ੰਕਰ ਤੇ ਇੱਧਰ ਸ਼੍ਰੀ ਅਨੰਦਪੁਰ ਸਾਹਿਬ ਮਾਤਾ ਨੈਣਾ ਦੇਵੀ ਪੀਰ ਨਿਗਾਹਾ ਤੇ ਬਾਬਾ ਬਾਲਕ ਨਾਥ ਨੂੰ ਜਿਹੜਾ ਸਥਾਨ ਜਾਂਦਾ ਹੋਇਆ। ਅੱਜ ਤੁਹਾਨੂੰ ਇੱਕ ਪਵਿੱਤਰ ਖੂਹੀ ਦੇ ਦਰਸ਼ਨ ਕਰਾਣੇ ਆ। ਪੁਰਾਣਿਆਂ ਸਮਿਆਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਪੌ ਹੁੰਦੇ ਤੇ ਲੋਕਾਂ ਦੇ ਵਿੱਚ ਪਿਆਰ ਇਤਫਾਕ ਹੁੰਦਾ ਥਾ, ਰਾਹਗੀਰ ਆਂਦੇ ਤੇ ਜਲ ਛਕਦੇ ਤੇ ਪਾਣੀ ਪੀਂਦੇ ਤੇ ਗੱਲਾਂ ਬਾਤਾਂ ਕਰਦੇ ਤੇ ਦੁੱਖ ਸੁੱਖ ਸਾਂਝੇ ਕਰਦੇ ਤੇ ਉਹ ਸਮੇਂ ਬਹੁਤ ਚੰਗੇ ਔਰ ਭਾਗਾਂ ਵਾਲੇ ਹੁੰਦੇ ਤੇ। ਪਰ ਜਿੱਥੇ ਅੱਜ ਇਹ ਰੋਡ ਹੈ ਜਿਹੜਾ ਬੰਗਿਆਂ ਗੜ੍ਹਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਪਹਿਲਾਂ ਤਾਂ ਸੰਗਤ ਦੇਖਦੀ ਹੋਣੀ ਹੈ ਕਿ ਯਾਰ ਇਹ ਕਿੱਥੇ ਜੰਗਲ ਦੇ ਵਿੱਚ ਸਾਨੂੰ ਲੈ ਚੱਲਿਆ, ਪੁਲੀ ਬਣੀ ਹੋਈ ਹੈ। ਤੇ ਅੱਜ ਬਹੁਤ ਪੁਰਾਤਨ ਜਿਹੜਾ ਇਤਿਹਾਸ ਹੈ ਤੁਹਾਨੂੰ ਸਾਂਝ ਕਰਾਉਣ ਜਾ ਰਹੇ ਹਾਂ HARPAL SINGH PALLI ਕਾਨਪੁਰ ਖੂਹੀ ਤੋਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੇ ਪਿਛਲੇ ਦਿਨੀ ਆਪਾਂ ਫੋਟੋ ਵੀ ਪਾਈ ਸੀ। ਇਹ ਆਹ ਉਹ ਪਵਿੱਤਰ ਖੂਹੀ ਹੈ। ਤੇ ਇੱਧਰ ਪਿੱਛੇ ਮੇਰਾ ਖਿਆਲ ਬੂਟਾ ਇੱਕ ਬਹੁਤ ਵਧੀਆ ਛਾਂ ਹੈ। ਤੇ ਉਸ ਦੇ ਨਾਲ ਇੱਧਰ ਬਾਬਾ ਸ਼ਿਵਰਾਮ ਗੜ੍ਹਸ਼ੰਕਰ ਦੈਣੋਵਾਲ ਕਲਾਂ ਤੋਂ ਹੈ, ਉਹਨਾਂ ਦੇ ਨਾਲ ਨਿਸ਼ਾਨ ਸਾਹਿਬ ਝੁੱਲਦੇ ਜਿਹੜੇ ਨਜ਼ਰ ਆ ਰਹੇ ਹੈ, ਉਹ ਵੀ ਖੰਡਾ ਤੁਸੀਂ ਦੇਖ ਸਕਦੇ ਹੋ। ਬਹੁਤ ਬੰਦਿਆਂ ਦੇ ਮਨ 'ਚ ਸਵਾਲ ਆਉਂਦਾ ਹੋਣਾ, ਇੱਕ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਇਹ ਪਵਿੱਤਰ ਖੂਹੀ ਇਸ ਗੱਲ ਕਰਕੇ ਕਹੀ ਜਾਂਦੀ ਹੈ ਕਿ ਪੁਰਾਣਿਆਂ ਸਮਿਆਂ ਦੇ ਵਿੱਚ ਦੋਸਤੋ ਜਦੋਂ ਸੰਗਤਾਂ ਪੈਦਲ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਵਿਸਾਖੀ ਤੇ ਗੱਡਿਆਂ ਤੇ ਆਉਂਦੀਆਂ ਸੀ, ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਆ ਤੁਸੀਂ ਪਹਾੜੀ ਦੇਖ ਰਹੇ ਦੇ ਨਾਲ ਨਾਲ ਰਸਤਾ ਆਉਂਦਾ ਹੁੰਦਾ ਸੀ ਪੈਦਲ ਡੰਡੀ, ਤੇ ਇੱਧਰ ਜਿਹੜੀਆਂ ਸੰਗਤਾਂ ਰੁਕ ਜਾਂਦੀਆਂ ਸੀ ਘੋੜੇ ਜਾਂ ਬੈਲ ਗੱਡੀਆਂ। ਫਿਰ ਇੱਥੇ ਬਾਬਾ ਸ਼ਿਵਰਾਮ ਜੀ ਖੂਹ ਦੇ ਵਿੱਚੋਂ ਜਿਹੜਾ ਪਾਣੀ, ਇਹ ਖੂਹ ਦਾ ਸੰਨ 1932 ਦੇ ਵਿੱਚ ਕੱਢਣਾ ਸ਼ੁਰੂ ਹੋਇਆ ਤੇ ਲਗਭਗ 1940 ਦੇ ਵਿੱਚ ਇਹ ਕੱਢਿਆ ਗਿਆ। ਜੇਕਰ ਇਹਦੀ ਡੂੰਘਾਈ ਦੀ ਗੱਲ ਕਰੀਏ ਤਾਂ ਪਾਣੀ ਇੱਕ ਤਾਰਾ ਦਿਖਦਾ ਹੈ। ਸੋ ਆਲੇ ਦੁਆਲੇ ਜਾਲੀਆਂ ਲੱਗੀਆਂ ਹੋਈਆਂ ਹੈ ਤੇ ਮੋਟਰ ਵੀ ਹੁਣ ਤਾਂ ਪਾਈ ਗਈ ਹੈ ਵੀ ਸਮਰਸੀਬਲ। ਤੇ ਆਹ ਘਿਰਨੀ ਹੈ ਜਿਹੜੀਆਂ ਪੁਰਾਣਿਆਂ ਟਾਈਮਾਂ ਦੇ ਵਿੱਚ ਤੁਸੀਂ ਖੂਹਾਂ ਪਰ ਦੇਖਿਆ ਹੋਣਾ, ਪਾਣੀ ਕੱਢਦੇ ਹੁੰਦੇ ਸੀ ਇਹਦੇ ਵਿੱਚੋਂ ਲੱਜ ਦੇ ਨਾਲ। ਇੱਕ ਬਾਲਟੀ ਡੋਲ ਇਸ ਦੇ ਵਿੱਚ ਜਾਂਦਾ ਸੀ, ਕਾਫੀ ਟਾਈਮ ਲੱਗਦਾ ਸੀ ਤੇ ਰੱਸੇ ਦਾ ਜਿਹੜਾ ਢੇਰ ਲੱਗ ਜਾਂਦਾ ਸੀ। ਤੇ ਬਾਬਾ ਸ਼ਿਵਰਾਮ ਜੀ ਨੇ ਠੰਡਾ ਜਲ ਤੇ ਗੜ੍ਹਸ਼ੰਕਰ ਤੋਂ ਦੈਣੋਵਾਲ ਤੋਂ ਛੋਲੇ ਉਬਾਲ ਕੇ ਲਿਆਣੇ ਹੈ, ਤੇ ਆ ਕੇ ਇੱਥੇ ਛੋਲੇ ਜਿਹੜੇ ਉਬਾਲੇ ਵੇ ਹੋਣੇ, ਉਹ ਮੁਸਾਫਰਾਂ ਨੂੰ ਦੇਣੇ ਹੈ ਤੇ ਨਾਲ ਜਲ ਛਕਾ ਦੇਣਾ, ਉਹਨਾਂ ਦੇ ਬੈਲਾਂ ਨੂੰ ਪਾਣੀ ਛਕਾ ਦੇਣਾ ਤੇ ਉਹ ਅਗਲਾ ਪੈਂਡਾ ਤੈਅ ਕਰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਤੇ ਵਿਸਾਖੀ ਮਨਾਉਣ ਸੰਗਤਾਂ ਜਾਂਦੀਆਂ ਤੇ ਆਉਂਦੀਆਂ ਸੀ। ਅੱਜ ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਸਾਹਮਣੇ ਬਾਬਾ ਸ਼ਿਵ ਰਾਮ ਜੀ ਦਾ ਜਿਹੜਾ ਅਸਥਾਨ ਹੈ, ਪਿੰਡ ਦੈਣੋਵਾਲ ਵੱਲੋਂ ਬਣਾਇਆ ਗਿਆ ਹੈ, ਜਿੱਥੇ ਕਿ ਹੋਲਾ ਮਹੱਲਾ ਵਿਸਾਖੀ ਨੂੰ ਅੱਜ ਵੀ ਲੰਗਰ ਲੱਗਦਾ ਹੈ। ਸਾਧ ਸੰਗਤ ਜੀ, ਜਦ ਤੁਸੀਂ ਹਰੋਂ ਦਾ ਪੌਂ ਆਓ, ਹਰੋਂ ਦੇ ਪੌਂ ਤੇ ਅੱਧਾ ਕਿਲੋਮੀਟਰ ਅੱਗੇ ਦੋਹੇ ਜੰਗਲਾਂ ਦੇ ਸਾਈਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਦੈਣੋਵਾਲ ਸਰਾਂ ਹੈ। ਅੱਜ ਵੀ ਇੱਥੇ ਜਿਹੜਾ ਹੋਲਾ ਮਹੱਲਾ ਵਿਸਾਖੀ ਤੇ ਲੰਗਰ ਲੱਗਦਾ ਹੈ ਤੇ ਦੈਣੋਵਾਲ ਪਿੰਡ ਅੱਜ ਵੀ ਇੱਥੇ ਆ ਕੇ ਬਾਬਾ ਸ਼ਿਵ ਰਾਮ ਜੀ ਦਾ ਜਿਹੜਾ ਸਥਾਨ ਬਣਿਆ ਹੋਇਆ ਹੈ, ਇੱਥੇ ਆਪਣਾ ਧੂਪ ਬੱਤੀ ਕਰਦੇ ਹਨ ਤੇ ਅੱਜ ਵੀ ਇਸ ਪਵਿੱਤਰ ਖੂਹੀ ਦੇ ਵਿੱਚੋਂ ਜਿਹੜਾ ਪਹਿਲਾ ਡੋਲ ਕੱਢ ਕੇ ਲੰਗਰ ਦੇ ਵਿੱਚ ਕਹਿੰਦੇ ਪਾਇਆ ਜਾਂਦਾ ਹੈ। ਸੋ ਸਾਧੂ ਸੰਤ ਜਿਹੜੇ ਹੈ, ਮਹਾਂਪੁਰਸ਼ ਹੈ, ਇਹਨਾਂ ਕਰਕੇ ਪੰਜਾਬ ਵਸਦਾ ਹੈ ਤੇ ਪੰਜਾਬ ਸਦਾ ਹੀ ਵਸਦਾ ਰਹੇਗਾ। ਸੋ ਤੁਹਾਡਾ ਆਪਣਾ HARPAL SINGH PALLI, ਫੇਰ ਗਾਹਾਂ ਨਵੀਂ ਅਪਡੇਟ ਲੈ ਕੇ ਆਵਾਂਗੇ। ਸੋ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸਨ ਬਾਬਾ ਸ਼ਿਵਰਾਮ ਜੀ, ਦੈਣੋਵਾਲ ਕਲਾਂ, ਪਿੰਡ ਗੜ੍ਹ ਸ਼ੰਕਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।